ਲੈ ਜਾ, ਨਹੀਂ ਤੇ ਮੱਝਾਂ ਕੱਢਦੀ ਫਿਰ। ਅਮਨ ਆ ਗਈ ਸੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਹੋ ਠੀਕ ਆ ਅਮਨ?
ਠੀਕ ਹੈ ਬਾਈ, ਵਧੀਆ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਹੋਰ ਦੱਸ? ਠੀਕ ਠਾਕ ਆ?
ਠੀਕ ਹੈ, ਵਧੀਆ, ਠੀਕ ਵਧੀਆ। ਤੂੰ ਦੱਸ, ਤੂੰ ਕਿਵੇਂ ਰਹਿੰਦੀ ਆ?
ਬਸ ਠੀਕ ਠਾਕ।
ਚੱਲ ਵਧੀਆ।
ਕਿੱਧਰੋਂ ਆ ਰਹੀ ਗੇੜਾ ਭੈਣੇ?
ਬਾਈ ਮੈਂ ਤਾਂ ਇੱਧਰ ਇੱਧਰ ਤਾਏ ਨਾਜਰ ਕੇ ਜਾ ਕੇ ਆਈ ਆ।
ਦੇਖ ਲੈ ਭਰਾ ਦਾ ਘਰ ਤਾਂ ਅੱਜ ਦੀ ਗਿਆ ਤੈਨੂੰ ਹਨਾ, ਉਧਰ ਹੀ ਵੱਧ ਹੋਣੀ ਜਾਂਦੀ ਐ।
ਬਾਈ ਕੀ ਕਰਾਂ, ਤੈਨੂੰ ਪਤਾ ਗਰਮੀ ਵਾਲੀ ਆ, ਨਿਕਲ ਹੀ ਨਹੀਂ ਜਾਂਦਾ।
ਹੋਰ
ਹੋਰ ਔਖਾ ਹੋ ਜਾਂਦਾਗਾ।
ਨਾਜਰ ਕਈ ਵਾਰੀ ਠੰਡ ਹੋ ਜਾਂਦੀ ਐ। ਹੈਂ
ਹਾਂ, ਉਹ ਹੁਣ ਨਾ ਦਿਨ ਜਾ ਮੈਂ ਕਿਹਾ ਚੱਲ ਸੀ ਪਿਆ ਜਾਗਾ, ਹੁਣ ਜਾ ਕੇ ਆਉਣੀ ਆ ਘੰਟਾ। ਕੋਈ ਗੱਲ ਨਹੀਂ, ਅੱਜ ਇੱਧਰ ਹੀ ਰਹੂੰਗੀ ਮੈਂ। ਹਾਂ ਤੁਸੀਂ ਹੋਰ
ਠੀਕ ਐ, ਬਾਹਲਾ ਵਧੀਆ ਕਰਿਆ। ਲੈ ਦੱਸ ਮੈਨੂੰ ਪਹਿਲਾਂ ਵੀ ਠੰਡਾ ਲਿਆਈਏ ਕਿ ਚਾਹ ਪੀਵੇਂਗੀ?
ਨਾ ਨਾ, ਕਾਸੇ ਦੀ ਲੋੜ ਨਹੀਂ ਹੈਗੀ, ਉਧਰ ਨਿੰਬੂ ਪਾਣੀ ਪੀ ਕੇ ਆਈ ਆ ਮੈਂ।
ਪਾਣੀ ਪੀ ਲਾ, ਪਾਣੀ ਪੀ ਲਾ।
ਲੈ ਹੁਣ ਭਾਬੀ ਕਹੂਗੀ ਕੋਈ ਪੀਂਦੀ ਨਹੀਂ।
ਚੱਲ ਕੋਈ ਨੀ।
ਇਹ ਨਾ ਉੱਥੇ ਏਸੀ ਲੱਗਿਆ ਹੋਇਆ ਤਾਂ ਉੱਥੇ ਰਹਿੰਦੀ ਜ਼ਿਆਦਾ, ਆਪਣੇ ਗਰੀਬਾਂ ਕੋਈ ਏਸੀ ਹੈ ਨਹੀਂ।
ਅੱਛਾ, ਚੱਲ ਕੋਈ ਗੱਲ ਨੀ, ਆਪਾਂ ਨੂੰ ਵੀ ਦੇ ਦੂ ਮਾਲਕ।
ਨਾ ਭਾਬੀ, ਇਹੀ ਜੀ ਗੱਲ ਨਾ ਕਰਿਆ ਕਰ ਏਸੀ ਊਸੀ ਵਾਲੀ ਤੂੰ। ਮੈਨੂੰ ਏਸੀ ਊਸੀ ਦੀ ਕੋਈ ਪਰਵਾਹ ਨਹੀਂ, ਦਿਨੇ ਬਸ ਲੋ ਜੀ ਵਾਲ ਹੀ ਵਗਦੀ ਹੁੰਦੀ ਆ।
ਹੋਰ ਨਾ ਹੱਸੀ ਜਾਂਦੇ ਭੈਣ ਨੂੰ ਐ ਤਾਂ ਵਿਚਾਰੀ ਨੂੰ ਐਵੇਂ ਕਹਿ ਦਈਏ।
ਹੂੰ ਹੋਰ ਹੋਰ
ਵਧੀਆ ਅਮਨ ਦਾ ਸੁਭਾਅ ਤਾਂ।
ਬਾਈ ਤੁਸੀਂ ਵੀ ਗੇੜਾ ਮਾਰ ਲਿਆ ਕਰੋ ਮਾੜਾ ਮੋਟਾ।
ਹੋਰ ਅਮਨ ਕੀ ਕਰੀਏ ਭੈਣੇ, ਬਸ ਕੰਮ ਧੰਦਿਆਂ 'ਚ ਹੀ ਨਾ ਸਾਰਾ ਦਿਨ ਰੁੱਝੇ ਰਹੀਦਾ, ਟਾਈਮ ਜਮੀ ਨੀ ਲੱਗਦਾ।
ਹੋਰ ਚਲ ਆ ਤਾਂ ਤੁਸੀਂ ਨੇ ਵਧੀਆ ਬਣਾ ਲਿਆ ਹਨਾ।
ਨਾਲੇ ਹੋਰ ਪਹਿਲਾਂ ਤਾਂ ਕੱਚੇ 'ਚ ਬਾਹਲਾ ਔਖਾ ਸੀਗਾ,
ਬਾਲਾ ਮੱਥਾ ਮਾਰੀ ਜਾਂਦੇ, ਮਿੱਟੀਆਂ ਲਾਈ ਜਾਂਦੇ ਹਨਾ।
ਸਾਰਾ ਦਿਨ ਮਹਾ ਮਾਂਜਾ ਹੱਥ 'ਚ ਹੀ ਰਹਿੰਦਾ।
ਹੋਰ ਤੇ ਦੁੱਧ ਦੱਧ ਹੈਗਾ ਗਾ?
ਦੁੱਧ ਹੁਣ ਸੂਗੀ, ਝੋਟੀ ਸੂਣ ਵਾਲੀ ਆ।
ਚੱਲ ਭਾਈ ਹਨਾ, ਖੈਰ ਸੁੱਖ ਨਾਲ ਸੂਪੇ ਸਿੱਧੀ ਧਾਰੀ ਹਨਾ।
ਹੋਰ ਉਹੀ ਗੱਲ ਹੈ ਵੀ ਚੱਲ ਕੋਈ ਵੱਜ ਬੁੱਝ ਤੋਂ ਹਨਾ, ਨਹੀਂ ਆਪਣੇ ਪਸ਼ੂਆਂ 'ਚ ਤਾਂ ਹਰੇਕ ਸਾਲ ਵੱਜ ਪੈ ਜਾਂਦਾ, ਪਤਾ ਨਹੀਂ ਕੀ ਗੱਲ ਹੈ।
ਹੂੰ ਹਾਂ ਹਾਂ ਬਾਈ, ਹਾਂ ਹਾਂ ਬਾਈ ਉਹੀ ਤਾਂ ਗੱਲ ਆ। ਚੱਲ ਖੈਰ ਸੁੱਖ ਨਾਲ ਸੂਪੇ, ਚੱਲ ਦੁੱਧ ਕਮਾ ਘੱਟ ਦੇ ਦੇ ਸੇਰ।
ਹਾਂ ਬਸ ਮਤਲਬ ਵੀ ਠੀਕ ਠਾਕ ਹੋਵੇ।
ਹਾਂ ਹਾਂ ਹੋਰ ਹੋਰ ਉਹੀ ਤਾਂ ਗੱਲ ਆ। ਆ ਅਸੀਂ ਝੋਟੀ ਜੀ ਲਿਆਂਦੀ ਸੀ, ਪਹਿਲਾਂ ਤਾਂ ਇੱਕ ਥਣ ਖੜ ਗਿਆ, ਉਹ ਫਿਰ ਦੂਜਾ, ਉਹ ਦੁੱਲੀ ਰਹਿ ਗਈ ਵਿਚਾਰੀ।
ਅੱਛਾ
ਹੋਰ ਐਵੇਂ ਲੱਖ ਸਵਾ ਲੱਖ ਰੁਪਈਆ ਪਾਣੀ 'ਚ ਹੀ ਪੈ ਗਿਆ।
ਅਮਨ ਹੁਣ ਫਿਰ ਹੈ ਨਹੀਂ ਕੋਈ ਪਸ਼ੂ?
ਨਾ ਹੈਗੀ ਐ ਤਾਂ ਮੈਂ ਐਸਾ ਤੀਜੇ ਚੌਥੇ ਸੂਏ ਆ ਗਈ, ਦਿੰਦੀ ਐ ਤਿੰਨ ਕੁ ਕਿੱਲੋ, ਟਾਈਮ ਪਾਸ ਜਾ ਕਰੀ ਜਾਂਦੇ ਆ ਬਸ।
ਅੱਛ- ਚੱਲ ਅੱਜ ਕੱਲ ਤਾਂ ਨਹੀਂ ਅੱਖਾਂ ਦੇ ਦੁੱਧ ਸੁੱਕ ਜਾਂਦੇ ਨੇ।
ਹੋਰ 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 ਬਾਈ ਉਹੀ ਤਾਂ ਗੱਲ ਆ।
ਹੈਂ
ਗਾਂ ਐ ਨੀ ਲੈਂਦੇ, ਮੈਂ ਨੀ ਪੀਂਦੀ ਦੁੱਧ।
ਗਾਂ ਤਾਂ ਲਈ ਵੀ ਨਾ ਅਸੀਂ, ਮਸਾਂ ਸਾਹਾ ਵੱਢਿਆ।
ਹੋਰ ਹੋਰ ਆਪਣੇ ਤਾਂ ਆਪ ਹੁੰਦੀ ਸੀ ਹਨਾ।
ਹੋਰ ਮੈਂ ਤਾਂ ਮਸਾਂ ਲੱਲੂ ਵਾਲੇ ਨੂੰ ਫੜਾਈ ਆ, ਦੋ ਹਜ਼ਾਰ ਰੁਪਏ ਚ ਹੀ ਫੜਾਤੀ।
ਹੂੰ ਫੇਰ ਫੇਰ ਚੱਲ।
ਪੁੱਛਣਾ ਉਹਨੇ ਤਾਂ ਤੰਗ ਵਾਲਾ ਕਰ ਲਈ ਤੀ।
ਹੂੰ ਚੱਲ ਕਰ ਲੋ ਕੰਮ ਬਈ। ਹੋਰ
ਕੋਈ ਨਹੀਂ ਬਹਿ ਜਾ,
ਤੁਸੀਂ ਤਾਂ ਕਰ ਲੋ ਕੰਮ, ਨਵਾ ਦੋ।
<laughs> ਕੋਈ ਨੀ ਕੋਈ ਨੀ, ਕੰਮ ਤਾਂ ਚੱਲੀ ਜਾਣਗੇ।
ਹਾਂ
ਚੱਲ ਮਾਰ ਲਿਆ ਕਰ ਕਿਹੜਾ ਲੰਘਦੀ ਟੱਪਦੀ ਹੈਂ।
ਹਾਂ ਠੀਕ ਹੈ ਬਈ, ਠੀਕ ਹੈ।